ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਪੜਾਅ ਦਰ ਪੜਾਅ ਕਰਦੇ ਦੱਖਣ ਦੀ ਯਾਤਰਾ ਤੇ ਤੁਰੇ ਜਾ ਰਹੇ। ਹੁਣ ਸਤਿਗੁਰਾਂ ਦਾ ਡੇਰਾ ਪਿੰਡ ਮਧੂ ਸਿੰਘਾਣੇ ਹੋਇਆ। ਮਧੂ ਸਿੰਘਾਣੇ ਜਾਂਦਿਆਂ ਰਾਹ ਦੇ ਵਿੱਚ ਸਾਹਿਬ ਜੀ ਨੇ ਵਿਚਾਰਿਆ ਕਿ ਪਰਮ ਸਿੰਘ, ਧਰਮ ਸਿੰਘ ਸ਼ਾਸਤਰ ਸਿਰ ਤੇ ਰੱਖੀ ਪੈਦਲ ਜਾ ਰਹੇ ਨੇ। ਉਹ ਸਾਡੇ ਕੋਲੋਂ ਬਹੁਤਾ ਪਹਿਲੇ ਅਗਲੇ ਡੇਰੇ ਤੇ ਨਹੀਂ ਪੁੱਜ ਸਕੇ ਹੋਣਗੇ। ਅੱਜ ਵੇਖਦੇ ਹਾਂ ਉਹ ਆਪਣੇ ਪੁਰਾਣੇ ਅਨੁਸਾਰ ਸਾਡੇ ਵਾਸਤੇ ਨਵਾਂ ਪਲੰਗ ਕਿਵੇਂ ਤਿਆਰ ਕਰਦੇ ਨੇ। ਪਰ ਸਤਿਗੁਰਾਂ ਦੀ ਸੇਵਾ ਦੇ ਚਾਅ ਵਿੱਚ ਰੰਗੇ ਹੋਏ ਦੋਵਾਂ ਭਰਾਵਾਂ ਨੇ ਆਪਣਾ ਉੱਦਮ ਪੂਰਾ ਕਰ ਲਿਆ। ਉਹਨਾਂ ਨੇ ਪਾਵਿਆਂ ਦੀ ਥਾਂ ਦਸਾਂਗੀਆਂ ਲੱਕੜਾਂ ਗੱਡ ਕੇ ਅਤੇ ਉਹਨਾਂ ਨਾਲ ਮੋਟੇ ਰੱਸੇ ਬੰਨ੍ਹ ਕੇ ਪਲੰਗ ਦੀਆਂ ਚੁਗਾਠਾਂ ਬਣਾ ਲਈਆਂ ਅਤੇ ਉਹਨਾਂ ਦੇ ਉੱਤੇ ਗੁਦਗੁਦੇ ਸੁੰਦਰ ਖੇਸ ਵਿੱਚ ਚਾਦਰੇ ਵਿਛਾ ਕੇ ਸਤਿਗੁਰਾਂ ਦੇ ਬਿਰਾਜਣ ਵਾਸਤੇ ਪਲੰਗ ਤਿਆਰ ਕਰ ਦਿੱਤਾ। ਮਹਾਰਾਜ ਜੀ ਇਹ ਨਵੀਂ ਕਿਸਮ ਦਾ ਪਲੰਗ ਵੇਖ ਕੇ ਬੜਾ ਪ੍ਰਸੰਨ ਹੋਏ ਅਤੇ ਪਰਮ ਸਿੰਘ, ਧਰਮ ਸਿੰਘ ਨੂੰ ਥਾਪੜਾ ਦੇ ਕੇ ਫਰਮਾਇਆ, ਤੁਸੀਂ ਪੂਰਨ ਸਿੱਖੀ ਨਿਭਾਈ ਹੈ, ਹੁਣ ਤੁਸੀਂ ਘਰਾਂ ਨੂੰ ਜਾਓ ਤੇ ਆਪਣਾ ਕਾਰ ਵਿਹਾਰ ਸੰਭਾਲੋ। ਅਸੀਂ ਤੁਹਾਨੂੰ ਬਲ ਬਖਸ਼ਿਆ ਕਿ ਤੁਸੀਂ ਸ਼ਾਸਤਰਾਂ ਤੋਂ ਬਿਨਾਂ ਹੀ ਜਿੱਤ ਪ੍ਰਾਪਤ ਕਰੋਗੇ।
ਇਸ ਪ੍ਰਕਾਰ ਸਾਹਿਬ ਜੀ ਨੇ ਸਿਰੋਪਾਉ ਦੇ ਕੇ ਦੋਵਾਂ ਭਰਾਵਾਂ ਨੂੰ ਘਰਾਂ ਨੂੰ ਵਾਪਸ ਪਰਤਾ ਦਿੱਤਾ। ਪੁਸ਼ਕਰ ਰਾਜ ਤੋਂ ਅਗਲਾ ਡੇਰਾ ਨਰੈਣਾ ਪਿੰਡ ਵਿਖੇ ਹੋਇਆ। ਇਸ ਜਗ੍ਹਾ ਦਾਦੂ ਭਗਤ ਦਾ ਦੁਆਰਾ ਹੈ। ਉਸ ਸਮੇਂ ਇਸ ਦੁਆਰੇ ਦੀ ਬੜੀ ਮਾਨਤਾ ਸੀ। ਸਤਿਗੁਰਾਂ ਨੇ ਇੱਥੇ ਇੱਕ ਰਮਣੀਕ ਸਥਾਨ ਵੇਖ ਕੇ ਟਿਕਾਣਾ ਕੀਤਾ। ਕੁਝ ਸਿੰਘ ਲੰਗਰ ਲਈ ਰਸਦ ਪਾਣੀ ਅਤੇ ਘੋੜਿਆਂ ਵਾਸਤੇ ਦਾਣਾ ਪੱਠਾ ਲੈਣ ਨਗਰ ਵੱਲ ਚਲੇ ਗਏ। ਇੱਕ ਦਲ ਦਾਦੂ ਜੀ ਦੇ ਸਥਾਨ ਨੂੰ ਵੇਖਣ ਚਲਾ ਗਿਆ। ਉਸ ਸਮੇਂ ਦਾਦੂ ਜੀ ਦੀ ਗੱਦੀ ਦੇ ਮਹੰਤ ਜੈਤ ਰਾਮ ਗੱਦੀਦਾਰ ਸਨ। ਮਹੰਤ ਹੋਰੀਂ ਬੜੇ ਕਰਨੀ ਵਾਲੇ ਸ਼ਾਂਤ ਸੁਭਾਅ ਸੰਤ ਸਨ। ਇਹਨਾਂ ਪਾਸ ਸੈਂਕੜੇ ਚੇਲੇ ਰਹਿੰਦੇ ਸਨ, ਜੋ ਇਹਨਾਂ ਦੀ ਸਿੱਖਿਆ ਦੁਆਰਾ ਪਰਲੋਕ ਸੁਧਾਰਨ ਵਿੱਚ ਲੱਗੇ ਸਨ। ਇਸ ਸਮੇਂ ਸਿੰਘ ਦੁਆਰੇ ਪਹੁੰਚੇ ਤਦ ਮਹੰਤ ਆਪਣੇ ਗੁਰੂ ਦਾਦੂ ਭਗਤ ਦੀ ਭਾਉ ਭਗਤੀ ਵਾਲੀ ਬਾਣੀ ਦਾ ਪਾਠ ਕਰ ਰਹੇ ਸਨ। ਸਿੰਘਾਂ ਦੇ ਨਿਹਾਲੇ ਰੂਪ ਅਤੇ ਪਹਿਰਾਵੇ ਵੱਲ ਵੇਖ ਕੇ ਉਹਨਾਂ ਨੇ ਪੁੱਛਿਆ ਵੀ ਕਿ ਤੁਸੀਂ ਕੌਣ ਜੇ, ਕਿਹਦੇ ਸੰਗ ਆਏ ਹੋ? ਤਦ ਸਿੰਘਾਂ ਨੇ ਮਹੰਤਾਂ ਹੋਰਾਂ ਨੂੰ ਦੱਸਿਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਜੇ ਹੋਏ ਸਿੰਘ ਹਾਂ। ਗੁਰੂ ਗੋਬਿੰਦ ਸਿੰਘ ਜੀ ਗੁਰੂ ਨਾਨਕ ਜੀ ਦੀ ਗੱਦੀ ਦੇ 10ਵੇਂ ਗੁਰੂ ਨੇ। ਇਹ ਬੜੇ ਤੇਜ਼ ਅਤੇ ਬਲ ਵਾਲੇ ਯੋਧੇ ਨੇ। ਮੁਗਲਾਂ ਨਾਲ ਇਹਨਾਂ ਦੇ ਬਹੁਤ ਯੁੱਧ ਹੋਏ ਨੇ। ਹੁਣ ਆਪ ਦੱਖਣ ਦੀ ਯਾਤਰਾ ਤੇ ਜਾ ਰਹੇ ਨੇ। ਸਿੰਘਾਂ ਪਾਸੋਂ ਸੋਭਾ ਸੁਣ ਕੇ ਮਹੰਤ ਜੈਤ ਰਾਮ ਆਪਣੇ ਬਹੁਤ ਸਾਰੇ ਚੇਲਿਆਂ ਨਾਲ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਉਸ ਸਮੇਂ ਦੀਵਾਨ ਸਜਿਆ ਹੋਇਆ ਸੀ ਅਤੇ ਸਤਿਗੁਰੂ ਜੀ ਆਪਣੇ ਆਸਣ ਤੇ ਬਿਰਾਜਮਾਨ ਸਨ। ਮਹੰਤ ਨੇ ਆ ਕੇ ਨਮਸਕਾਰ ਕੀਤੀ ਅਤੇ ਸਤਿਕਾਰ ਭਾਵ ਨਾਲ ਸਤਿਗੁਰਾਂ ਕੋਲ ਬੈਠ ਗਿਆ। ਮਹੰਤ ਸਤਿਗੁਰਾਂ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਪ੍ਰਭਾਵਿਤ ਹੋਇਆ। ਉਹਨੇ ਸਾਹਿਬਜ਼ਾਦਿਆਂ ਦਾ ਅਫਸੋਸ ਕੀਤਾ, ਫਿਰ ਧਰਮ ਚਰਚਾ ਕਰਨ ਲੱਗਾ। ਮਹੰਤ ਜੈਤ ਰਾਮ ਨੇ ਹੱਥ ਜੋੜ ਕੇ ਆਖਿਆ, ਆਪ ਧੰਨ ਹੋ, ਜਿਨ੍ਹਾਂ ਨੇ ਗਊ, ਬ੍ਰਾਹਮਣ ਅਤੇ ਧਰਮ ਦੀ ਰੱਖਿਆ ਵਾਸਤੇ ਸ਼ਸਤਰ ਚੁੱਕੇ ਹਨ। ਫੇਰ ਮਹੰਤ ਹੋਰਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਅੱਜ ਤੁਸੀਂ ਦਲ ਸਹਿਤ ਭੰਡਾਰਾ ਸਾਡੇ ਪਾਸੋਂ ਲਓ। ਤਦ ਸਤਿਗੁਰਾਂ ਨੇ ਫਰਮਾਇਆ, ਮਹੰਤ ਜੀ, ਸਾਡੇ ਦਲ ਵਿੱਚ ਬਾਜ ਪੰਛੀ ਵੀ ਸ਼ਾਮਲ ਨੇ, ਇਹਨਾਂ ਨੂੰ ਅਜੇ ਤੱਕ ਖਾਣਾ ਨਹੀਂ ਮਿਲਿਆ। ਤੁਸੀਂ ਪਹਿਲਾਂ ਇਹਨਾਂ ਨੂੰ ਤ੍ਰਿਪਤ ਕਰੋ, ਫਿਰ ਸਾਡੇ ਵਾਸਤੇ ਦੇਗ ਤਿਆਰ ਕਰ ਦੇਣੀ। ਸਾਹਿਬ ਜੀ ਦਾ ਬਚਨ ਸੁਣ ਕੇ ਮਹੰਤ ਜੀ ਵਿਚਾਰ 'ਚ ਪੈ ਗਏ ਕਿ ਬਾਜ ਤਾਂ ਮਾਸ ਖਾਣ ਵਾਲਾ ਪੰਛੀ ਹੈ, ਪਰ ਅਸੀਂ ਮਾਸ ਨੂੰ ਹੱਥ ਨਹੀਂ ਲਾਉਂਦੇ, ਇਹਨਾਂ ਨੂੰ ਮਾਸ ਕਿਵੇਂ ਪਾਈਏ? ਸਤਿਗੁਰੂ ਜੀ ਜਾਣੀ ਜਾਣ ਹਨ। ਇਹ ਸੋਚ ਕੇ ਮਹੰਤ ਹੋਰਾਂ ਨੇ ਆਖਿਆ, ਅੱਜ ਅਸੀਂ ਆਪ ਜੀ ਦੇ ਬਾਜਾਂ ਅੱਗੇ ਬੇਨਤੀ ਕਰਾਂਗੇ ਕਿ ਉਹ ਸਾਡੇ ਸਾਧੂਆਂ ਦੀ ਪ੍ਰਾਰਥਨਾ ਮੰਨ ਕੇ ਜਵਾਰ ਬਾਜਰੇ ਦਾ ਆਹਾਰ ਕਰ ਲੈਣ, ਫਿਰ ਆਪ ਜੀ ਨੇ ਭੋਜਨ ਛਕ ਲੈਣਾ। ਸਾਹਿਬ ਜੀ ਮੁਸਕਰਾ ਕੇ ਬੋਲੇ, ਸਤ ਬਚਨ। ਇਸੇ ਮਹੰਤ ਹੋਰੀਂ ਖੁਸ਼ ਹੋ ਕੇ ਭੰਡਾਰਾ ਤਿਆਰ ਕਰਵਾਉਣ ਲੱਗੇ। ਮਹੰਤ ਜੀ ਨੇ ਜਵਾਰ ਬਾਜਰੇ ਦਾ ਭੋਜਨ ਬਾਜਾਂ ਨੂੰ ਕਰਵਾਇਆ। ਸਤਿਗੁਰਾਂ ਨੂੰ ਸਤਿਕਾਰ ਸਹਿਤ ਪ੍ਰੀਤੀ ਭੋਜਨ ਦਿੱਤਾ। ਜਦੋਂ ਮਹੰਤ ਜੈਤ ਰਾਮ ਆਪਣੇ ਚੇਲਿਆਂ ਨਾਲ ਭੰਡਾਰਾ ਤਿਆਰ ਕਰਵਾਉਣ ਵਾਸਤੇ ਚਲਾ ਗਿਆ, ਸਿੰਘਾਂ ਨੇ ਆਪਸ ਵਿੱਚ ਵਿਚਾਰ ਕਰਕੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਜਿਸ ਸਮੇਂ ਆਪ ਦਾਦੂ ਦੁਆਰੇ ਦਾਖਲ ਹੋਏ ਸੀ, ਤਦ ਆਪ ਜੀ ਨੇ ਆਪਣੇ ਤੀਰ ਨਾਲ ਉਹਦੀ ਸਮਾਧ ਨੂੰ ਨਮਸਕਾਰ ਕੀਤੀ ਸੀ। ਆਪ ਜੀ ਦਾ ਇਹ ਕਾਰਜ ਸਿੱਖੀ ਸਿਧਾਂਤ ਦੇ ਉਲਟ ਅਸਾਂ ਜਾਣਿਆ, ਇਸ ਕਰਕੇ ਤੁਸੀਂ ਤਨਖਾਹੀ ਬਣ ਗਏ ਹੋ। ਸਤਿਗੁਰੂ ਜੀ ਇਹ ਬਚਨ ਸੁਣ ਕੇ ਖਾਲਸੇ ਦਾ ਬੜਾ ਪ੍ਰਸੰਨ ਹੋਏ। ਫਰਮਾਉਣ ਲੱਗੇ, ਖਾਲਸਾ ਜੀ, ਆਪ ਧੰਨ ਹੋ। ਅਸੀਂ ਆਪ ਦੀ ਪਰਖ ਕਰਨ ਹੇਤੂ ਦਾਦੂ ਜੀ ਦੀ ਸਮਾਧ ਨੂੰ ਨਮਸਕਾਰ ਕੀਤੀ ਸੀ। ਅਸੀਂ ਦੇਖਣਾ ਚਾਹੁੰਦੇ ਸਾਂ ਕਿ ਸਾਡਾ ਖਾਲਸਾ ਆਪਣੇ ਸਿਧਾਂਤਾਂ ਵੱਲੋਂ ਸੁਚੇਤ ਅਤੇ ਸਜਗ ਹੋ ਗਿਆ ਕਿ ਨਹੀਂ? ਹੁਣ ਤੁਸੀਂ ਜੋ ਤਨਖਾਹ ਸਾਨੂੰ ਲਾਓ, ਅਸੀਂ ਦੇਣ ਨੂੰ ਤਿਆਰ ਹਾਂ। ਇਸ ਪ੍ਰਕਾਰ ਸਾਰਿਆਂ ਨੇ ਵਿਚਾਰ ਕਰਕੇ ਸਤਿਗੁਰੂ ਜੀ ਨੂੰ 125 ਰੁਪਈਆ ਤਨਖਾਹ ਲਾਈ, ਜੋ ਸਤਿਗੁਰੂ ਜੀ ਨੇ ਪ੍ਰਵਾਨ ਕਰ ਲਈ। 125 ਰੁਪਈਆ ਖਾਲਸਾ ਜੀ ਨੂੰ ਭਰ ਦਿੱਤਾ। ਸਿੰਘਾਂ ਨੇ ਇਹਨਾਂ ਰੁਪਈਆਂ ਦਾ ਲੰਗਰ ਵਾਸਤੇ ਇੱਕ ਸੁੰਦਰ ਤੰਬੂ ਬਣਵਾ ਲਿਆ, ਜਿਹਨੂੰ ਵੇਖ ਕੇ ਸਾਹਿਬ ਜੀ ਬੜੇ ਪ੍ਰਸੰਨ ਹੋਏ। ਇਸ ਤਰ੍ਹਾਂ ਮਹਾਰਾਜ ਜੀ ਪੜਾਅ ਦਰ ਪੜਾਅ ਕਰਦੇ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਨਿਹਾਲ ਕਰਦੇ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।